ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬੀਓ ਸੋਡੇ ਹੱਕਾਂ ਦੇ ਉੱਤੇ ਪਹਿਲਾਂ ਵੀ ਬਹੁਤ ਡਾਕੇ ਬੱਜੇ ਆ ਆਪਾਂ ਉਦੋਂ ਵੀ ਖੂਕ ਸੁੱਤੇ ਰਹੇ ਵਾਰੀ ਵਾਰੀ ਦਿੱਲੀ ਪੰਜਾਬ ਨੂੰ ਲੁੱਟਦੀ ਰਹੀ ਕਦੇ ਡੈਮਾਂ ਦੇ ਪ੍ਰਬੰਧ ਖੋਏ ਗਏ ਪਾਣੀ ਖੋਏ ਗਏ ਰਾਤ ਧਾਨੀ ਖੋਈ ਗਈ ਪੰਜਾਬੀ ਬੋਲ ਦੇ ਇਲਾਕੇ ਖੋਏ ਗਏ ਇਸ ਤੋਂ ਇਲਾਵਾ ਬਹੁਤ ਘਾਣ ਹੋਇਆ ਪੰਜਾਬ ਦਾ 47 ਤੋਂ ਲੈ ਕੇ ਹੁੰਦਾ ਆ ਰਿਹਾ ਹੁਣ ਨਵਾਂ ਡਾਕਾ ਆ ਜਿਹੜੀ ਭਵੰਤਮਾਨ ਸਰਕਾਰ ਆ ਜਿਹੜੀ ਬਹੁਤ ਆਪਣੇ ਆਪ ਨੂੰ ਹਤੈਸ਼ੀ ਕਹੋਂਦੀ ਹੈ ਵੀ ਲੋਕ ਹਤੈਸ਼ੀ ਆ ਅਸੀਂ ਪੰਜਾਬ ਦੇ ਟੇਲਾਂ ਦੇ ਪਾਣੀ ਪਚਾਤਾ ਅਸੀਂ ਪੰਜਾਬ ਦੇ ਚੱਪੇ-ਚੱਪੇ ਦੇ ਪਾਣੀ ਪਚਾਰਾ ਧਰਤੀ ਦੇ ਉੱਤੇ ਆਹ ਪਰਸੋਂ ਦੀ ਲਗਾਤਾਰ ਇੱਕ ਗੱਲ ਜਿਹੜੀ ਖਬਰਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਆ ਪੰਜਾਬ ਦੇ 200 ਪਟਵਾਰੀ ਚਾਰਟ ਸ਼ੀਟ ਕਰਤੇ ਪੰਜਾਬ ਦਾ ਜਿਹੜਾ ਪਟਵਾਰੀ ਆ ਪ੍ਰਧਾਨ ਆ ਪਰਿਵਾਰ ਯੂਨੀਅਨ ਦਾ ਉਹ ਨੂੰ ਮੁਅਤਲ ਕਰਕੇ ਉਹਦੀ ਬਦਲੀ ਪਠਾਨਕੋਟ ਦੀ ਕਰਤੀ ਜਿਹੜਾ ਕ੍ਰਿਸ਼ਨ ਕੁਮਾਰ ਆ ਇਹਨਾਂ ਲਾਇਆ ਹੋਇਆ ਉਹਨੇ ਹਦਾਇਤਾਂ ਕੀਤੀਆਂ ਵਰਬਲੀ ਜਨੇ ਮੂੰਹ ਜਬਾਨੀ ਕਿ ਆ ਕੋ ਲਿਫਤੀ ਪੜਤੀ ਨਹੀਂ ਕਿਹਾ ਵੀ ਸਾਨੂੰ ਜਾ ਕੇ ਪਿੰਡਾਂ ਦੇ ਵਿੱਚੋਂ ਇਹ ਰਿਪੋਰਟ ਬਣਾ ਕੇ ਭੇਜੋ ਵੀ ਇਹ ਸਰਕਾਰ ਨੇ ਸਾਰੇ ਪੰਜਾਬ ਉਹ ਦੇ ਵਿੱਚ ਨਹਿਰੀ ਪਾਣੀ ਪਹੁੰਚਦਾ ਕਰਤਾ ਉਹ ਪਟਵਾਰਗਾਨ ਦੇਦਾ ਜਵਾਬ ਉਹ ਕਹਿੰਦੇ ਅਸੀਂ ਪੰਜਾਬ ਨਾਲ ਧੋਖਾ ਨਹੀਂ ਕਰਨਾ ਜਦੋਂ ਪੰਜਾਬ ਕੋਲੇ ਪਾਣੀ ਪਹੁੰਚੇ ਹੀ ਨਹੀਂ ਅਸੀਂ ਇਹ ਕਿਉਂ ਰਿਕਾਰਡ ਬਣਾ ਕੇ ਦੇਗੇ ਕਿਉਂ ਡਾਟਾ ਇਕੱਠਾ ਕਰਕੇ ਦੇਗੇ ਇੱਕ ਜਾਲੀ ਇੱਕ ਫੇਕ ਡਾਟਾ ਵੀ ਪਾਣੀ ਪੰਜਾਬ ਚ ਪਹੁੰਚਗਾ ਉਹਦਾ ਨੁਕਸਾਨ ਕੀ ਹੋਣਾ ਪਹਿਲਾ ਨੁਕਸਾਨਦਰਾ ਇਹ ਹੋਣਾ ਕਿ ਜਿਹੜਾ ਸਾਡਾ ਸੁਪਰੀਮ ਕੋਰਟ ਕੇਸ ਚੱਲਦਾ ਪਾਣੀਆਂ ਦਾ ਜਦੋਂ ਇਹ ਉੱਥੇ ਰਿਪੋਰਟਾਂ ਬਾਗਿਏ ਵੀ ਪੰਜਾਬ ਨੂੰ ਦਾ ਪਾਣੀ ਪੂਰਾ ਹੋ ਗਿਆ ਉਹ ਕਹਿੰਨਗੇ ਫਿਰ ਦੇ ਦਿਓ ਬਾਕੀ ਪਾਣੀ ਦੂਜੇ ਸੂਬਿਆਂ ਨੂੰ ਪਹਿਲੇ ਹੀ ਸਾਡਾ ਪਾਣੀ ਬਹੁਤ ਜ਼ਿਆਦਾ ਲੁੱਟਿਆ ਜਾ ਚੁੱਕਿਆ 47 ਤੋਂ ਲੈ ਕੇ ਪਾਣੀ ਲੁੱਟਿਆ ਗਿਆ ਪੰਜਾਬ ਦਾ ਕੋਈ ਬੰਦਾ ਇਸ ਮਸਲੇ ਤੇ ਬੋਲਣ ਨੂੰ ਤਿਆਰ ਨਹੀਂ ਹੈਗਾ ਸੋ ਇਸ ਕਰਕੇ ਮੈਂ ਪਿੰਡ ਵਾਲੋਂ ਤੁਹਾਨੂੰ ਬੇਨਤੀ ਕਰਦਾ ਤੁਹਾਡੇ ਪਿੰਡਾਂ ਦੇ ਵਿੱਚ ਝਾੜੂ ਵਾਲਿਆਂ ਨੇ ਬੋਲਣ ਆਉਣਾ ਪ੍ਰਚਾਰ ਕਰਨ ਆਉਣਾ ਇਹਨਾਂ ਨੂੰ ਸਵਾਲ ਪੁੱਛੋ ਵੀ ਜਿਹੜਾ ਤੁਸੀਂ ਆ 200 ਪਟਵਾਰੀ ਚਾਰ ਸ਼ੀਟ ਕੀਤਾ ਹੈ ਜਿਹੜੇ ਪਟਵਾਰੀ ਮੁਤਲ ਕੀਤੇ ਆ ਜਿਹੜੇ ਪਟਵਾਰੀਆਂ ਡਿਊਟੀਆਂ ਲਾਇਆਂ ਧੱਕੇ ਨਾਲ ਕਹਿੰਦੇ ਹੋ ਕਿ ਤੁਸੀਂ ਅੰਕੜੇ ਬਣਾ ਕੇ ਭੇਜੋ ਵੀ ਸਾਰੇ ਪੰਜਾਬ ਨੂੰ ਪਾਣੀ ਪੂਰਾ ਕਰਤਾ ਤੁਹਾਨੂੰ ਮੈਂ ਕੁਦਰਤੀ ਗੱਲ ਇਹ ਆਹਨ ਲੋਕਾਂ ਕੋਲੇ ਬੈਠਾ ਮੈਂ ਮੈਂ ਬੈਠਾ ਮੀਆਂ ਪਿੰਡ ਇਹ ਮੀਆਂ ਪਿੰਡ ਆ ਇਥੇ ਪੇਰੋਂ ਜੋੜਕੀਆਂ ਟਾਂਡੀਆਂ ਮੀਆਂ ਵੀਰੇ ਵਾਲਾ ਬਾਜੇ ਵਾਲਾ ਛੇਰਿਆਂ ਵਾਲੀ ਸਾਨੇ ਵਾਲੀ ਇੱਥੇ ਇੱਥੇ ਘੱਟੋ ਘੱਟ 40-50 ਪਿੰਡ ਹੋਣਗੇ ਜਿਹੜੇ ਲੋਕਾਂ ਕੋਲ ਥੱਲੇ ਪਾਣੀ ਬਹੁਤ ਮਾੜਾ ਬਾਈ ਪੀਣਯੋਗ ਪਾਣੀ ਬਹੁਤ ਮਾੜਾ ਹੈ ਇਨ੍ਹਾਂ ਲੋਕਾਂ ਦੀ ਗੱਲ ਸੁਣ ਕੇ ਨਾ ਰੋਣਾ ਆਉਂਦਾ ਬੰਦੇ ਨੂੰ ਵੀ ਇਹ ਪੰਜਾਬ ਦੇ ਲੋਕ ਆ ਤੇ ਪਾਣੀ ਤੋਂ ਬਿਨਾ ਕਿਵੇਂ ਤਰਸਦੇ ਆ ਤੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਪੰਜਾਬ ਦੀ ਸਰਕਾਰ ਕਹਿੰਦੀ ਆ ਪਟਵਾਰੀਆਂ ਨੂੰ ਵੀ ਅੰਕੜੇ ਬਣਾ ਕੇ ਭੇਜ ਦਿਓ ਪਾਣੀ ਦਾ ਪੂਰਾ ਹੋ ਗਿਆ ਉਹ ਪਾਣੀ ਦਾ ਪਹਿਲੇ ਸਾਡੇ ਕੋਲ ਖੋ ਕੇ ਲੈ ਗਏ ਜੇ ਤੁਸੀਂ ਇਹ ਅੰਕੜਾ ਬਣਾ ਕੇ ਆ ਰਿਪੋਰਟਾਂ ਬਣਾ ਕੇ ਉੱਥੇ ਕੱਲੀਆਂ ਬੂਟਾਂ ਲੈਣ ਦੇ ਮਾਰੇ ਆ ਝੂਠੇ ਅੰਕੜੇ ਬਣਾ ਕੇ ਦਿਓਗੇ ਸੜਾ ਰੈਂਦਾ ਖੁੰਦਾ ਮਾੜਾ ਮੋਟਾ ਪਾਣੀ ਉਹ ਵੀ ਲੈ ਜਾਣਗੇ ਖੋ ਕੇ ਕਿਉਂ ਦੱਸਿਓ ਪਿੰਡ ਵਾਲੋ ਪਾਣੀ ਦੇ ਹਾਲਾਤ ਕੀ ਐ ਨਵਾਂ ਹੋਵਾ ਵਣ ਕਿਵੇਂ ਜਾਂ ਕਿ ਜਨਾ ਪਾਣੀ ਪੂਰਾ ਪਾਣੀ ਮੁੰਡੇ ਦੀ ਸਨਾਬ ਵੀ ਕਿੰਨੇ ਟਾਈਮ ਚ ਕਿੱਜਾ 3 ਘੰਟੇ ਕਿੰਨਾ ਪਾਣੀ ਰਾਤ ਨੂੰ ਟਿਕਾ ਗਾ ਗੋਦ ਚ ਮਰੀ ਹੋਈ ਉਹ ਕੱਡੇ ਬਾਅਦ 40 ਮਿੰਟ ਮੋਟਰ ਬੰਦ ਰਹੀ ਫਿਰ ਮੋਟਰ ਚਲਾਈ ਦੁਬਾਰੇ ਘੰਟੇ ਚ ਪਾਣੀ ਆਪਣੇ ਖੇਤ ਦਾ ਬੁਰਾ ਹਾਲਾ ਪੀਣ ਜੋ ਪਾਣੀ ਨਹੀਂ ਆਉਂਦਾ ਆ ਸਾਰਾ ਪਿੰਡ ਮਾਰੂ ਵਾਲੀ ਗੱਲ ਹੀ ਆ ਇੱਕ ਦਿਨ ਆ ਜਾਂਦਾ ਪਾਣੀ ਜਦੋਂ ਇਹੋ ਕਿਸੇ ਨੇ ਆਉਣਾ ਹੁੰਦਾ ਦਾ ਦੁਬਾਰੇ ਫਿਰ ਉਹੀ ਹਾਲ ਹੋ ਜਾਂਦਾ ਕੁਝ ਨਹੀਂ ਐ ਇਦਾਂ ਚੱਬੋਗਾ ਛੋਟੇ ਸਾਰੇ ਪਿੰਡਾਂ ਚ ਆਲੇ 2 ਮਹੀਨੇ ਹੋ ਗਏ ਤਾਂ ਤੁਹਾਦੇ ਮੀਨ ਸਾਹਿਆ ਤਾਂ ਸਭ ਕਰਤਾਂ ਨੋ ਤੁਸੀਂ ਯਾਰ ਜਿਹੜੇ ਸੰਘਰਸ਼ ਕਰ ਰਹੇ ਹੋ ਇੱਕ ਵੀ ਖੰਭਾ ਨਹੀਂ ਕੀਤਾ ਆ ਭਾਈ ਦੇਖੋ ਮੈਂ ਪੰਜਾਬ ਦੇ ਲੋਕੋ ਐਵੇਂ ਨਹੀਂ ਪਾਣੀ ਦੇ ਮੁੱਦੇ ਤੇ ਬੋਲਦਾ ਛੋਡੀਆਂ ਨਹਿਰਾ ਕੜ ਕੜ ਕੇ ਦਰਿਆਵਾਂ ਦੇ ਪਾ ਕੇ ਦਰਿਆ ਡੂੜ ਦਰਿਆ ਪਾ ਕੇ ਰਾਸਤਾਨ ਨੂੰ ਦੇਤਾ ਤੇ ਆ ਬੈਠੇ ਲੋਕ ਪਾਣੀ ਨੂੰ ਪੀਣ ਲਈ ਤਰਸਦੇ ਆ ਹਣ ਬਾਈ ਨੇ ਕਹਾਣੀ ਸੁਣਾਈ ਆ ਵੀ ਛੇ ਕਨਾਲਾਂ ਪਾਣੀ ਪੀਣ ਵਾਸਤੇ ਇਹ ਕਰਾਉਂ ਜਾਂਦਾ ਬੰਦਾ ਬੋਤਲ ਨਾਲ ਪੁੱਛ ਲੋ ਕਿ ਪਾਣੀ ਲਾਉਂਦੇ ਆ ਪਾਣੀ ਮੈਂ ਉਹੀ ਗੱਲ ਕਰਦਾ ਮੈਂ ਪਹਿਲਾਂ ਵੀ ਸੁਣਾਈ ਆ ਵੀ ਪਾਣੀ ਜਿਸੇ ਵੋਟਾਂ ਦੇ ਵਿੱਚ ਮੁੱਦਾ ਨਹੀਂ ਰਿਹਾ ਪੰਜਾਬ ਦਾ ਨਾ ਸਾਡੇ ਲੋਕਾਂ ਨੇ ਮੁੱਦਾ ਵਾਰਿਆ ਠਾਇਆ ਤੇ ਉਹਨਾਂ ਦਾ ਠਾਉਣਾ ਕੀ ਸੀ ਉਹਦਾ ਪਹਿਲੇ ਹੱਕ ਪੰਜਾਬ ਦੇ ਪਾਣੀ ਦੇ ਵਿੱਚ ਸੀ ਸੋ ਮੈਂ ਦਾ ਭਰਾਵੋ ਬਹੁਤ ਚਿਰ ਦਾ ਰੌਲਾ ਪਾਉਣਾ ਵੀ ਪਾਣੀ ਸੰਭਾਲ ਲਓ ਸਾਡੇ ਪਾਣੀ ਦੀ ਗੱਲ ਕਰੋ ਪਾਣੀਆਂ ਦੇ ਹੱਕ ਦੀ ਗੱਲ ਕਰੋ ਵੀ ਸਾਡੇ ਪਾਣੀ ਕਿਉਂ ਲੁੱਟੇ ਜਾ ਰਹੇ ਆ ਅਸੀਂ ਪੀਣ ਵਾਲੇ ਪਾਣੀ ਨੂੰ ਬਤਰਸਦੇ ਆ ਤੁਹ ਟੈਂਕੀਆਂ ਜੇ ਬਣਾਇਆਂਗਾ ਮਗਰੇ ਉਹ ਢੰਡਾ ਬਣ ਜਾਊਗਾ ਪੰਜ ਸੌ ਚ ਬਈ ਟੈਂਕੀ ਪਾਣੀ ਭਰ ਕੇ ਜਾਂਦੇ ਨੇ ਫਿੱਟਾਂ ਦੇ ਵਿੱਚ 500 ਜੋ ਨਹਿਰ ਚ ਬੰਦੀ ਆ ਜਾਂਦੀ ਹੈ ਸਾਡੇ ਇੱਥੇ 20 ਟੈਂਕੀਆਂ ਨੇ ਜਿਹੜੇ ਕੰਮ ਹੀ ਕਰਦੇ ਨੇ 500 ਤੋਂ ਲੈ ਕੇ ਜੇ ਦੂਰ ਪਿੰਡਾਂ 700 ਰੁਪਏ ਪਾਣੀ ਦੀ ਟੈਂਕੀ ਪੈਂਦੇ ਫਪਵੰਤ ਮਾਨਤਾ ਕਹਿੰਦਾ ਵੀ ਮੈਂ ਤਾਂ ਪੂਰਾ ਪਾਣੀ ਦੇਦਾ ਨਹਿਰਾ ਸੂਏ ਕੱਸੀਆਂ ਤੁਹਾਡੇ ਆ ਕੇ ਮੁੜ ਕੇ ਆ ਕੇ ਉਹ ਨਹੀਂ ਆਏ ਆਉਣਗੇ ਤਾਂ ਲਾਮ ਲਸ਼ਕਰ ਯਰ ਹਜ਼ਾਰਾਂ ਪੁਲਸ ਵਾਲਾ ਹੋਊਗਾ ਤੁਹਨੇੜੇ ਲੱਗਣ ਦੇਣਾ ਕਿਸੇ ਨੇ ਸਵਾਲ ਕਿੱਥੋਂ ਜੇ ਨੇੜੇ ਜਾਵੇਂ ਪੁੱਛਣ ਦੇਣੇ ਦੂਰੋਂ ਹੀ ਖਿੱਚ ਕੇ ਲੈ ਜਾਂਦੇ ਪੁਲਿਸ ਵਾਲੇ ਹਾਂ ਹੱਥ ਹੋ ਗਈ ਯਾਰ ਜਿਹਨੂੰ ਅਸੀਂ ਵੋਟਾਂ ਪਾਉਣੀਆਂ ਨੇ ਉਹਨੂੰ ਸਾਨੂੰ ਸਵਾਲ ਪੁੱਛਣ ਦਾ ਵੀ ਹਨੂ ਅੱਗੇ ਆ ਗਿਆ ਹੈ ਜੀ ਇਹ ਨਹੀਂ ਕੋਈ ਆਪਾਂ ਡਾਕਟਰ ਕੋਲ ਜਾਨੇ ਜੇ ਬਿਮਾਰੀ ਦੱਸ ਸਕਦਾ ਫੇਰੀ ਦੋਈ ਦੀ ਫੇਰੀ ਹੈ ਉਹ ਦੂਰੋਂ ਹੀ ਮੁਰ ਜਾਂਦੇ ਹੱਥ ਬੰਨ ਕੇ ਸਾਨੂੰ ਵੋਟਾਂ ਪਾ ਦੋ ਜੀ ਨਾਟਿਆ ਗੱਲ ਸੁਣੋ ਇੱਕ ਮਿੰਟ ਚੁੱਪ ਚੁੱਪ ਫੇਰ ਗੱਲ ਕਰਨਾ ਫੇਰ ਗੱਲ ਕਰੀ ਅਗਲਾ ਟਾਕ ਬੰਦੀ ਦਾ ਚਰ ਤੇ ਬਹਿਦਾ ਨਹੀਂ ਹੁੰਦਾ ਵੀ ਸੋਨੂ ਦਾ ਭਾਈ ਤੁਸੀਂ ਭਾਈ ਇਨਸਾਨ ਸੋਣ ਨਹੀਂ ਹੈਗੇ ਨਾਲੀ ਤੁਸੀਂ ਕੱਲੇ ਵੋਟਰ ਹੋ ਬਾ ਬੋਟ ਪਾਉਂਦੇ ਰਹੋ ਚੁੱਪ ਕਰਕੇ ਨੀਵੇਂ ਨੀਵੇਂ ਹੋ ਕੇ ਮੱਥੇ ਟੇਕਦੇ ਰਹੋ ਬਸ ਕੋਈ ਨਹੀਂ ਆਉਂਦਾ ਇੱਥੇ ਹਾਂ ਐ ਤਾਂ ਹੁਣ ਸਮੁੰਦਰਾਂ ਚ ਪਾਣੀ ਕਿੰਨਾ ਹੈ ਉਹ ਪੀਣ ਜੋਗੀ ਇਹ ਨਹੀਂ ਵਰਤਣ ਜੋਗੀ ਇਹ ਨਹੀਂ ਸੋ ਭਾਈ ਬੇਨਤੀ ਆ ਗੱਲਾਂ ਬਹੁਤ ਨਹੀਂ ਕਰਨ ਵਾਲੀਆਂ ਹੁਣ ਸਾਥ ਦਿਓ ਭਾਈ ਮੈਂ ਪਹਿਲਾਂ ਵੀ ਤੁਹਾਡੀ ਆਵਾਜ਼ ਬਣਿਆ ਪੰਜਾਬ ਚ ਰਹਿ ਕੇ ਬਣਿਆ ਕਿਸਾਨ ਇਸ ਅਰਥ ਚ ਵੀ ਬਣਿਆ ਪਾਣੀਆਂ ਦੇ ਮਸਲੇ ਤੇ ਹੀ ਬੋਲੀ ਦੇ ਮਸਲੇ ਤੇ ਵੀ ਹਰ ਪੱਖ ਤੋਂ ਮੈਂ ਪੰਜਾਬ ਦੀ ਵਾਟ ਠਾਈ ਆ ਸੋ ਸੁਣ ਬੇਨਤੀ ਆ ਜੇ ਤੁਸੀਂ ਲੋਕ ਮੇਰਾ ਸਾਥ ਦਿਓਗੇ ਜੇ ਮੈਂ ਪਾਰਲੀਮੈਂਟ ਜਾਊਂਗਾ ਆ ਤਾਂ ਮੈਂ ਗੱਲ ਕਰ ਸਕਦਾ ਹਾਂ ਉੱਥੇ ਜਾ ਕੇ ਵੀ ਸਾਡਾ ਯਾਰ ਪੰਜਾਬ ਮਰ ਚੱਲਿਆ ਬਿਨਾਂ ਪਾਣੀ ਤੋਂ ਤੁਸੀਂ ਸਾਡਾ ਪਾਣੀ ਖੋ ਕੇ ਹੋਰ ਸੁggen ਦੇ ਦਿੰਦੇ ਇਸ ਕਰਕੇ ਤੁਸੀਂ ਮੇਰਾ ਸਾਥ ਦਿਓ ਡਟ ਕੇ ਭਾਈ ਜਿੰਨੀਆਂ ਵੀ ਤੁਹਾਡੀਆਂ ਰਿਸ਼ਤੇਦਾਰੀਆਂ ਨੇ ਪੂਰੇ ਹਲਕੇ ਚ ਉੱਥੇ ਵੀ ਸੁਨੇਹਾ ਲਾਓ ਬੱਤ-ਬੱਤ ਬਾਈ ਜ਼ੋਰ ਲਾਓ ਤੈਨੂੰ ਕੋਈ ਪਾਰਲੀਮੈਂਟ ਦੇ ਜਾਣਾ ਕਰਦੇ ਆਂ ਇਹ ਗੱਲ ਕਰ ਸਾਡਾ ਲੋਕਤੰਤਰੀ ਬੱਤੇ ਜਾ ਕੇ ਗੱਲ ਨਹੀਂ ਚੱਲਦਾ ਨਹੀਂ ਮੈਂ ਤਾਂ ਕਰਦਾ ਬਾਈ ਵੀ ਮੇਰੀ ਗੱਲ ਸੁਣ ਲਓ ਬਾਈ ਤੁਸੀਂ ਮੇਰੀ ਗੱਲ ਸੁਣ ਲਓ ਬਾਈ ਛੋੜ ਤੁਸੀਂ ਮੇਰੀ ਵੀਡੀਓ ਦੇਖੀ ਸੀ ਕਿ ਦੇਖੀ ਹੋਣਾ ਕਿਸੇ ਨੇ ਸ਼ਾਇਦ ਇੱਕ ਮਿੰਟ ਬਾਈ ਜਿੱਥੇ ਮਜੀਠੀਆ ਵੀ ਬੈਠਾ ਜਾਖੜ ਵੀ ਬੈਠਾ ਸਾਰੀਆਂ ਪਾਰਟੀਆਂ ਦੇ ਲੀਡਰ ਬੈਠੇ ਸੀ ਨਾ ਯੂਨੀਵਰਸਿਟੀ ਯੂਨੀਵਰਸਿਟੀ ਚੰਡੀਗੜ੍ਹ ਜਿੱਤੇ ਮੈਂ ਕਿਹਾ ਸੀਗਾ ਵੀ ਜਦੋਂ ਸੱਤਾ ਤੋਂ ਬਾਹਰ ਹੁੰਨੇ ਹੋਂ ਥੋੜੇ ਪੰਜਾਬ ਚੇਤੇ ਆਉਂਦਾ ਜਦੋਂ ਪਾਵਰ ਚ ਉਹਨੂੰ ਪੰਜਾਬ ਭੁੱਲ ਜਾਂਦੇ ਉਹ ਸੁਣੀਏ ਵੀਡੀਓ ਮੇਰੀ ਕਿਸ ਨੇ ਆਹ ਸੁਣੀਏ ਇਹ ਕਹਿੰਦੇ ਸੀ ਸ਼ਬਦ ਅਨੁਸਾਰ ਸਿੱਧੀ ਕਿ ਹਾਂ ਤਾਂ ਮੈਂ ਤਾਂ ਭਾਈ ਪਹਿਲਾਂ ਵੀ ਇਹਨਾਂ ਦੀ ਅੱਖ ਚੱਕ ਪਾ ਕੇ ਗੱਲ ਕਰਨ ਦੀ ਜ਼ਰਤ ਰੱਖਦਾ ਮੈਂ ਇੱਕ ਤਰੀਕ ਨੂੰ ਭਵੰਤ ਮੰਨ ਦੇ ਡਿਬੇਟ ਰੱਖੀ ਲਿਦਿਆ ਨੇ ਤੇ ਮੈਨੂੰ ਘਰੇ ਘੇਰ ਲਿਆ ਸੀਗਾ ਪੁਲਿਸ ਨੇ ਵੀ ਜਾਣ ਨਹੀਂ ਦੇਣਾ ਮੈਂ ਇਕੱਲਾ ਹੀ ਸੀ ਮੇਰੀ ਫੌਲ ਲੈ ਜਾਂਦਾ ਸੀ ਮੈਂ ਤਾਂ ਪਹਿਲਾਂ ਵੀ ਬਹੁਤ ਹੁਣ ਮੇਰੀ ਗੱਲ ਸੁਣੋ ਚਲੋ ਇੱਥੇ ਆ ਛੋਡੇ ਕੋਲੇ ਆ ਅੱਜ ਤਾਂ ਮੈਂ ਚੋਣ ਲੜਨੀ ਆ ਚਲੋ ਮੈਂ ਤਾਂ ਆ ਗਿਆ ਮੈਂ ਫਰੋਇਪੁਰ ਘੱਲ ਖੁਰਦ ਦੋ ਮਹੀਨੇ ਨਹਰਾ ਦੇ ਬੈਠ ਕੇ ਮੋਰਚਾ ਲੈ ਲਾ ਬਾਬਾ ਨਹੀਂ ਪਹਿਣ ਦਿੱਤਾ ਮੈਂ ਕਿਹਾ ਤੁਹ ਚੋਣ ਲੜਨੀ ਹੀ ਜਾ ਕੇ ਮੈਂ ਤੁਰੇ ਹੀ ਫਿਰਦਾ ਕਈ ਸਾਲ ਦਾ ਬਾਈ ਦੋ ਵਾਰੀ ਪ੍ਰਮਾਤਮਾ ਨੇ ਜ਼ਿੰਦਗੀ ਬਖਸ਼ੀ ਆ ਚੰਗੇ ਮਾੜੇ ਪੁੱਠੇ ਸਿੱਧੇ ਰਾਹਾਂ 'ਚੋਂ ਆਏ ਆ ਠਾਣੇ ਕੋਟ ਕਚਹਿਰੀਆਂ ਮੈਂ ਕੋਈ ਵੀ ਆਪਣੀ ਜ਼ਿੰਦਗੀ ਦਾ ਪੱਖ ਲੱਕੋ ਕਿ ਨਹੀਂ ਰੱਖਿਆ ਜੀ